ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਇਸ ਦੁਨੀਆ 'ਤੇ ਆਏ ਹਾਂ, ਹਰ ਇੱਕ ਨੂੰ ਜ਼ਿੰਦਗੀ ਮਿਲੀ ਹੈ ਅਤੇ ਹਰ ਇੱਕ ਨੂੰ ਜ਼ਿੰਦਗੀ ਜਿਊਣ ਦਾ ਹੱਕ ਵੀ ਹੈ। ਪਰ ਜ਼ਿੰਦਗੀ ਜਿਊਣ ਦੇ ਹਰ ਇੱਕ ਦੇ ਆਪਣੇ ਆਪਣੇ ਤਰੀਕੇ ਹਨ। ਇੱਥੇ ਜ਼ਿੰਦਗੀ ਜਿਊਣ ਦਾ ਸੁਹੱਪਣ ਬਾਰੇ ਮੈਂ ਗੱਲ ਕਰਨ ਜਾ ਰਹੀ ਹਾਂ ਕਿ ਕਈ ਇੰਨੇ ਖੁੱਲ੍ਹ ਦਿਲੇ ਅਤੇ ਖੁਸ਼ ਦਿਲ ਲੋਕ ਹੁੰਦੇ ਹਨ ਕਿ ਉਹ ਆਪਣੀ ਜ਼ਿੰਦਗੀ ਨੂੰ ਬਹੁਤ ਹੀ ਸੁਹਾਵਣਾ ਬਣਾ ਲੈਂਦੇ ਹਨ। ਹਰ ਮਿਲਣੀ ਵੇਲੇ ਭੂਆ ਦੀ ਤੱਕਣੀ ਵਿੱਚ ਜ਼ਿੰਦਗੀ ਦਾ ਜਲੌ ਨਜ਼ਰ ਆਉਂਦਾ। ਬੋਲਾਂ ਵਿੱਚ ਬਾਪ ਦੇ ਘਰ ਜਾਣ ਦੀ ਤਾਂਘ ਝਲਕਦੀ। ਜੱਦੀ ਭੋਏਂ ਨਾਲ ਮੋਹ ਕੁਦਰਤੀ ਹੁੰਦਾ ਹੈ। ਘਰ ਤੇ ਗਲੀਆਂ ਵਿੱਚ ਗੁਜ਼ਰਿਆ ਬਚਪਨ ਭੁਲਾਇਆਂ ਵੀ ਨਹੀਂ ਭੁੱਲਦਾ। ਜਿੱਥੇ ਮਾਂ ਦੀ ਗੋਦ ਵਿੱਚ ਮਿੱਠੇ ਬੋਲਾਂ ਦੀ ਗੁੜ੍ਹਤੀ ਮਿਲੀ ਹੋਵੇ, ਭੈਣ ਭਰਾਵਾਂ ਨਾਲ ਹੱਸਦਿਆਂ ਖੇਡਦਿਆਂ ਬਚਪਨ ਦੇ ਦਿਨ ਚਾਵਾਂ ਮਲਾਰਾਂ ਨਾਲ ਗੁਜ਼ਰੇ ਹੋਣ, ਚੁੱਲ੍ਹੇ ਚੌਂਕੇ ਵਿੱਚ ਮਾਂ ਨਾਲ ਹੱਥ ਵਟਾਉਂਦਿਆਂ ਕੰਮ ਕਰਨ ਦੀ ਜਾਚ ਸਿੱਖੀ ਹੋਵੇ, ਬਾਪ ਦੀਆਂ ਨਸੀਹਤਾਂ ਤੋਂ ਜਿਊਣ ਦਾ ਸਬਕ ਸਿੱਖਿਆ ਹੋਵੇ, ਚਾਚੀਆਂ ਤਾਈਆਂ ਤੋਂ ਜਿਊਣ ਦਾ ਪਾਠ ਪੜ੍ਹਿਆ ਹੋਵੇ, ਉਹ ਗੱਲਾਂ, ਉਹ ਪੇਕੇ ਕਿਸ ਤਰ੍ਹਾਂ ਭੁੱਲ ਸਕਦੇ ਹਨ? ਉਹ ਸਥਾਨ ਕਿਸ ਤਰ੍ਹਾਂ ਭੁੱਲ ਸਕਦੇ ਹਨ? ਭੂਆ ਦਾ ਵੀ ਇਹੀ ਹਾਲ ਸੀ। ਉਸ ਨੂੰ ਆਪਣੇ ਪੇਕੇ ਬਹੁਤ ਯਾਦ ਆਉਂਦੇ ਸਨ। ਹਰ ਇਸਤਰੀ ਨੂੰ ਆਉਂਦੇ ਹਨ। ਇੱਕ ਵਾਰ ਪਰਿਵਾਰ ਸਮੇਤ ਭੂਆ ਨਾਲ ਪਿੰਡ ਜਾਣ ਦਾ ਸਬੱਬ ਮਿਲਿਆ। ਸਵੇਰ ਸਾਰ ਹੀ ਪਿੰਡ ਪਹੁੰਚ ਗਏ। ਘਰ ਦਾ ਬੂਹਾ ਖੋਲ੍ਹਿਆ। ਛੋਟੇ ਵਿਹੜੇ ਦੇ ਇੱਕ ਪਾਸੇ ਬਣਿਆ ਚੁੱਲ੍ਹਾ ਚੌਂਕਾ। ਚਾਹ ਪਾਣੀ ਪੀਂਦਿਆਂ ਹੀ ਪਿੰਡ ਵਿੱਚ ਸਾਡੇ ਆਉਣ ਦੀ ਖ਼ਬਰ ਮਿਲ ਗਈ। ਬੀਬੀਆਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ। ਉਹ ਭੂਆ ਤੋਂ ਪਰਿਵਾਰ ਦੀ ਸੁੱਖ ਸਾਂਦ ਪੁੱਛਦੀਆਂ ਤੇ ਸਾਨੂੰ ਅਸੀਸਾਂ ਦਿੰਦੀਆਂ, ਨਿੱਠ ਕੇ ਗੱਲਾਂ ਕਰਦੀਆਂ। ਇੱਕ ਵੱਡੀ ਉਮਰ ਦੀ ਬੀਬੀ ਕਹਿਣ ਲੱਗੀ, "ਧੀਏ, ਪੇਕਿਆਂ ਦਾ ਘਰ ਤਾਂ ਜ਼ਿੰਦਗੀ ਦਾ ਮਾਣ ਹੁੰਦਾ ਹੈ।
ਜਿਸ ਦੀ ਬੁੱਕਲ ਵਿੱਚ ਜਿਊਣ ਦਾ ਤਾਂ ਗੁੜ੍ਹਤੀ ਹੁੰਦੀ ਹੈ। ਜ਼ਿੰਦਗੀ ਦੇ ਪੱਲੇ ਬੰਨ੍ਹ ਕੇ ਤੁਰਨ ਵਾਲੀਆਂ ਧੀਆਂ ਧਿਆਣੀਆਂ ਸੋਹਜ ਸਲੀਕੇ ਨਾਲ ਜਿਊਣਾ ਬਿਹਤਰ ਬਣਾ ਦਿੰਦੀਆਂ ਹਨ। ਆਪਣੇ ਘਰ ਤੇ ਪਰਿਵਾਰ ਦੇ ਮਾਣ ਸਤਿਕਾਰ ਦੀਆਂ ਹੱਕਦਾਰ ਬਣਦੀਆਂ ਹਨ। ਸੋਹਜ ਨਾਲ ਰਿਸ਼ਤਿਆਂ ਦੀਆਂ ਤੰਦਾਂ ਪਰੋਂਦੀਆਂ ਹਨ। ਆਪਣਾ ਗਵਾ ਕੇ ਹੋਰਾਂ ਦਾ ਭਲਾ ਕਰਦੀਆਂ ਹਨ। ਮਿਹਨਤ ਤੇ ਉੱਦਮ ਨਾਲ ਚੰਗੇ ਦਿਨਾਂ ਦੀ ਆਸ ਰੱਖਦੀਆਂ ਹਨ ਤੇ ਨਾ ਹੀ ਕਦੇ ਆਸ ਦਾ ਪੱਲਾ ਛੱਡਦੀਆਂ ਹਨ। ਪੱਕੇ ਇਰਾਦੇ ਧਾਰ ਕੇ ਤੁਰਦੇ ਰਹਿਣ ਨਾਲ ਔਖਾ ਵਕਤ ਵੀ ਬਦਲ ਜਾਂਦਾ ਹੈ। 2-3 ਘੰਟੇ ਹੋਇਆ ਬੀਬੀਆਂ ਦਾ ਮੇਲ ਮਿਲਾਪ ਜ਼ਿੰਦਗੀ ਜਿਊਣ ਦਾ ਸਬਕ ਦੇ ਗਿਆ। ਗੱਲਾਂ ਵਿੱਚ ਸਿਆਣੀਆਂ ਬੀਬੀਆਂ ਨੇ ਦੱਸ ਦਿੱਤਾ ਕਿ ਇੱਕ ਧੀ ਸਹੁਰੇ ਘਰ ਦੇ ਪਰਿਵਾਰ ਨੂੰ ਕਿਸ ਤਰ੍ਹਾਂ ਬੰਨ੍ਹ ਕੇ ਰੱਖ ਸਕਦੀ ਹੈ, ਪਰ ਜੇਕਰ ਉਹ ਬੰਨ੍ਹਣਾ ਚਾਹੇ ਤਾਂ। ਅੱਜ ਕੱਲ੍ਹ ਤਾਂ ਤਲਾਕ ਇੱਕ ਨਹੀਂ, ਇੱਕ ਜਣੇ ਦੇ ਦੋ ਦੋ ਤਿੰਨ ਤਿੰਨ ਤਲਾਕ ਹੋ ਰਹੇ ਹਨ। ਦੁੱਖ ਦੀ ਗੱਲ ਤਾਂ ਇਹ ਹੈ ਕਿ ਧੀਆਂ ਨੂੰ ਵਸਣਾ ਮਾਂ ਦਾ ਫਰਜ਼ ਹੁੰਦਾ ਹੈ, ਬਾਪ ਦਾ ਫਰਜ਼ ਹੁੰਦਾ ਹੈ, ਸਾਡੇ ਸਮਾਜ ਦਾ ਅਧਿਆਪਕਾਂ ਦਾ ਫਰਜ਼ ਹੁੰਦਾ ਹੈ ਕਿ ਧੀਆਂ ਧਿਆਣੀਆਂ ਨੂੰ ਜਿਊਣ ਦੇ ਢੰਗ ਤਰੀਕੇ ਦੱਸੇ ਜਾਣ ਅਤੇ ਸਹੁਰੇ ਘਰ ਵਿੱਚ ਉਹ ਸਹੁਰੇ ਘਰ ਨੂੰ ਆਪਣਾ ਘਰ ਸਮਝਦੇ ਹੋਏ ਉਸ ਦੇ ਵਿੱਚ ਲਾਭ ਹਾਣ ਦੀ ਸੋਚ ਪੈਦਾ ਕਰਕੇ ਆਪਣੇ ਘਰ ਨੂੰ ਲਾਭ ਵੱਲ ਲਿਜਾਣ, ਨਾ ਕਿ ਜੇ ਕੋਈ ਮੁਸੀਬਤ ਦਾ ਸਮਾਂ ਆਉਂਦਾ ਹੈ ਤਾਂ ਉਦੋਂ ਉੱਠ ਕੇ ਤਲਾਕ ਮੰਗਣ ਲੱਗ ਪੈਣ। ਇਹ ਮੇਰਾ ਧੀਆਂ ਧਿਆਣੀਆਂ ਨੂੰ ਸਬਕ ਵੀ ਆ ਅਤੇ ਹੱਥ ਜੋੜ ਕੇ ਬੇਨਤੀ ਵੀ ਆ ਕਿ ਆਪਣੇ ਸਹੁਰੇ ਘਰ ਨੂੰ ਆਪਣਾ ਘਰ ਸਮਝੋ ਅਤੇ ਸਭ ਦਾ ਭਲਾ ਕਰੋ। ਔਰਤ ਦਾ ਜਨਮ ਆਪਣਾ ਆਪ ਗਵਾ ਕੇ ਦੂਜਿਆਂ ਦੀ ਸੇਵਾ ਕਰਨਾ ਹੀ ਅਸਲ ਧਰਮ ਹੁੰਦਾ ਹੈ। ਇਹੀ ਉਸਦਾ ਅਸਲੀ ਜ਼ਿੰਦਗੀ ਜਿਊਣ ਦਾ ਤਰੀਕਾ ਹੁੰਦਾ ਹੈ। ਧੰਨਵਾਦ।
ਗੋਬਿੰਦ।